ਬਿਲਕੁਲ, ਹਾਂਜੀ।
ਅੱਗੇ ਅਸੀਂ ਜਿਹੜੀ ਵੱਡੀ ਸਾਡੇ ਲੀਡਰਾਂ ਨੇ ਗਲਤੀ ਕੀਤੀ ਸੀਗੀ, ਮੈਂ ਉਹਨਾਂ ਦਾ ਨਾਂ ਨਹੀਂ ਲੈਣਾ ਚਾਹੁੰਦਾ, ਦੁਨੀਆ ਜਾਣਦੀ ਹੈ, ਸਰਦਾਰ ਕਪੂਰ ਸਿੰਘ ਸਾਚੀ ਸਾਖੀ ਵਾਲੇ ਨੇ ਸਾਰਿਆਂ ਨੂੰ ਚਾਨਣਾ ਪਾਇਆ ਹੋਇਆ ਹੈ ਕਿ ਜਦੋਂ ਸਾਡੇ ਵਿਹੜੇ ਵਿੱਚ ਡਾਕਟਰ ਅੰਬੇਦਕਰ ਸੰਵਿਧਾਨ ਦਾ ਘਾੜਾ ਆਇਆ ਤੇ ਉਹਨੇ ਪੇਸ਼ਕਸ਼ ਕੀਤੀ ਕਿ ਸਾਨੂੰ ਇਹ ਨੀਚ ਜਾਣਦੇ ਨੇ, ਦਲਿਤ ਜਾਣਦੇ ਨੇ, ਸਾਡੇ ਤੋਂ ਇਹ ਪਿੱਟ ਕਰਦੇ ਆ, ਸਾਨੂੰ ਮਾੜਾ ਕਹਿੰਦੇ ਆ ਮਨੂਵਾਦੀ ਬ੍ਰਾਹਮਣ।
ਜੀ। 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 ਜੀ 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 ਜੀ।
ਤੇ ਮੈਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਪੜ੍ਹਿਆ ਹੈ ਇੰਗਲਿਸ਼ 'ਚ ਕਰਾ ਕੇ ਉਹਦਾ ਅਨੁਵਾਦ, ਤੇ ਮੈਨੂੰ ਤੇ ਮੇਰੀ ਤੇ ਖੁਸ਼ੀ ਦੀ ਹੱਦ ਨਹੀਂ ਰਹੀ। ਮੈਂ ਤੱਕਿਆ ਕਿ ਉਹਦੇ ਵਿੱਚ ਰਵਿਦਾਸ ਜੀ ਬੈਠੇ ਆ, ਕਬੀਰ ਜੀ ਬੈਠੇ ਆ, ਤੇ ਕਹਿੰਦੇ ਮੈਂ ਇਸ ਕਰਕੇ ਆਇਆ।
ਬਿਲਕੁਲ ਜੀ।
ਮਾਸਟਰ ਤਾਰਾ ਸਿੰਘ ਉਹਨਾਂ ਨੂੰ ਕਿਹਾ ਉਸ ਵਕਤ ਜਿਹੜੇ ਹਰਨਾਮ ਸਿੰਘ ਸਰਹਾਲੀ ਵਾਲੇ ਲੀਡਰ ਸਨ ਸਾਡੇ, ਕਿ ਜੇ ਤੁਹਾਡੇ ਗੁਰੂ ਸਾਹਿਬਾਨ ਸਾਡਿਆਂ ਗੁਰੂਆਂ ਨੂੰ, ਸਾਡੇ ਭਗਤਾਂ ਨੂੰ, ਵੱਡਿਆਂ ਵਡੇਰਿਆਂ ਨੂੰ ਜਗ੍ਹਾ ਦੇ ਸਕਦੇ ਆ, ਤੇ ਉਹ ਤਾਂ ਗੁਰੂ ਸੀ, ਬੜੀ ਵੱਡੀ ਸੋਚ ਸੀ, ਤੇ ਅਸੀਂ ਉਹਨਾਂ ਦੇ ਚੇਲੇ ਆ, ਅਸੀਂ ਮਾੜੇ ਆ, ਕੁਛ ਵੀ ਆ, ਤੇ ਸਾਨੂੰ ਸਿੱਖੀ ਵਿੱਚ ਲੈ ਆਓ।
ਜੀ। ਜੀ ਜੀ। ਬਿਲਕੁਲ
ਸਾਡਾ ਕੋਈ ਨਹੀਂ ਹਿੰਦੁਸਤਾਨ ਵਿੱਚ, ਸਾਨੂੰ ਕੋਈ ਨਹੀਂ ਪੁੱਛਦਾ, ਸਾਥੋਂ ਪਿੱਟ ਹੁੰਦੀ ਹੈ, ਪਰ ਗੁਰੂ ਸਾਹਿਬ ਨੇ ਨਹੀਂ ਕੀਤੀ।
ਜੀ।
ਪਰ ਮੈਂ ਆਸ ਲੈ ਕੇ ਆਇਆ ਕਿ ਸਾਨੂੰ ਆਪਣੀ ਛਾਤੀ ਨਾਲ ਲਾ ਲਓ, ਤੇ ਮੇਰੇ ਮਗਰ ਕਰੋੜਾਂ ਦਾ ਕਾਫਲਾ ਹੈ ਕਿ ਅਸੀਂ ਸਾਰੇ ਅੰਮ੍ਰਿਤਧਾਰੀ ਹੋ ਕੇ ਗੁਰੂ ਗੋਬਿੰਦ ਸਿੰਘ ਦੇ ਸਿੱਖ ਬਣ ਜਾਂਦੇ ਹਾਂ।
ਜੀ।
ਤੇ ਮੈਂ ਸੁਣਿਆ ਕਿ ਤੁਹਾਡੇ ਵਿੱਚ ਜਾਤ ਪਾਤ ਨਹੀਂ ਹੁੰਦੀ, ਤੇ ਮੈਂ ਮੁਤਾਸਰ ਹੋਇਆ ਬਹੁਤ, ਤੇ ਮੈਂ ਆਸ ਮੈਨੂੰ ਆਸ ਹੈ ਕਿ ਤੁਸੀਂ ਮੈਨੂੰ ਨਿਰਾਸ਼ ਨਹੀਂ ਤੋਰੋਗੇ।
ਜੀ ਜੀ।
ਲੇਕਿਨ ਹੋਇਆ ਇਸ ਦੇ ਵਿਪਰੀਤ ਕਿ ਲੀਡਰ ਸਾਹਿਬਾਨ ਇੰਨੇ ਦੂਰ ਅੰਦੇਸ਼ ਨਹੀਂ ਸਨ। ਉਹਨਾਂ ਨੇ ਕਿਹਾ ਜੀ ਅਸੀਂ ਵਿਚਾਰ ਕਰਾਂਗੇ। ਮੀਟਿੰਗ ਕੀਤੀ ਘੰਟਿਆਂ ਪਰ, ਬਾਅਦ ਚ ਕਿਹਾ ਜੀ ਨਹੀਂ ਜੀ ਸਾਡੇ ਸਾਰੇ ਮੰਨਦੇ ਨਹੀਂ। ਵਿਚਲੀ ਗੱਲ ਕੀ ਨਿਕਲੀ, ਜਦੋਂ ਮਨਜੀਤ ਸਿੰਘ ਕਲਕੱਤਾ ਮਰਹੂਮ ਸ਼ਖਸੀਅਤ, ਇੱਕ ਇੱਕ ਸਰਦਾਰ ਹਰਭਜਨ ਸਿੰਘ ਕੈਂਥ ਅਜੇ ਵੀ ਮਿਆਮੀ 'ਚ ਹੈਗੇ ਨੇ, ਤੇ ਇੱਕ ਸਰਦਾਰ ਭਾਨ ਸਿੰਘ ਮਰਹੂਮ ਸ਼ਖਸੀਅਤ ਸੈਕਟਰੀ ਸੀ ਸ਼੍ਰੋਮਣੀ ਕਮੇਟੀ, ਇਹ ਉਦੋਂ ਫੈਡਰੇਸ਼ਨ ਦੇ ਨੌਜਵਾਨ ਆਗੂ ਸੀ।
ਜੀ। ਜੀ।
ਇਹਨਾਂ ਨੇ ਕਿਹਾ ਮਾਸਟਰ ਜੀ ਇਹ ਵਕਤ ਸਾਡੇ ਘਰ ਆਇਆ, ਅਸੀਂ ਰੋਵਾਂਗੇ ਸਾਰੀ ਜ਼ਿੰਦਗੀ, ਚੁੱਪ ਕਰਕੇ ਇਹ ਕੰਮ ਕਰ ਲਓ, ਸਾਨੂੰ ਕੁਝ ਰਾਜ ਮੰਗਣ ਦੀ ਲੋੜ ਨਹੀਂ, ਸਾਡਾ ਹਿੰਦੁਸਤਾਨ ਦੇ ਵਿੱਚ ਹੀ ਰਾਜ ਹੋ ਜਾਣਾ ਹੈ।
ਬਿਲਕੁਲ ਜੀ। ਬਿਲਕੁਲ, ਹਾਂਜੀ।
ਤੇ ਤੇ ਉਹਨਾਂ ਕਹਾ ਉਹਨਾਂ ਕੋਲ ਕਹਾ ਚੁੱਪ ਕਰੋ ਮੁੰਡਿਓ, ਤੁਹਾਡਾ ਕਹਿ ਰਹੇ ਸੀ ਇਹਨਾਂ ਨੀਚਿਆਂ ਨੂੰ ਗੁਰਦੁਆਰਾ ਦਰਬਾਰ ਸਾਹਿਬ ਸੌਂਪ ਦਈਏ।
ਹੂੰ। ਓ
ਔਰ ਉਹ ਰੋਂਦਾ ਗਿਆ ਇੱਥੋਂ ਕਿ ਮਾਸਟਰ ਜੀ ਤੁਸੀਂ ਮੈਨੂੰ ਮੋੜ ਦਿੱਤਾ, ਹਿੰਦੂ ਤਾਂ ਮੈਂ ਦੁਬਾਰਾ ਬਣਨਾ ਨਹੀਂ, ਨਾ ਉਹਨਾਂ ਮੈਨੂੰ ਲੈਣਾ, ਮੈਂ ਬੁੱਧ ਧਰਮ ਇਖਤਿਆਰ ਕਰ ਲਾਂਗਾ, ਲੇਕਿਨ ਯਾਦ ਰੱਖਿਓ ਤੁਸੀਂ ਤਾਂ ਜ਼ਿੰਦਗੀ ਆਪਣੇ ਘਰ ਲਈ ਰੋਂਦੇ ਰਹੋਗੇ।
ਜੀ। ਬਿਲਕੁਲ।
ਔਰ ਅਸੀਂ ਉਹ ਕਰ ਨਹੀਂ ਸਕੇ। ਤੇ ਮੇਰੀ ਬੇਨਤੀ ਹੈ ਆਜ਼ਾਦ ਲੀਡਰਾਂ ਨੂੰ ਹੱਥ ਜੋੜ ਕੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ, ਜੇ ਕੋਈ ਸਾਡਾ ਸ਼੍ਰੋਮਣੀ ਅਕਾਲੀ ਦਲ ਹੈਗਾ ਇਸ ਵਕਤ, ਟਕਸਾਲ ਨੂੰ, ਬਾਕੀਆਂ ਮੁਖੀਆਂ ਨੂੰ ਜਿਹੜੇ ਕਹਿੰਦੇ ਸੀ ਅਕਾਲ ਤਖਤ ਨਾਲ ਜੁੜੇ ਹੋਏ ਆ, ਡੇਰਿਆਂ ਨੂੰ ਤਾਂ ਮੈਂ ਕਹਿਣਾ ਨਹੀਂ, ਉਹ ਤਾਂ ਅੱਗੇ ਟੁੱਟੇ ਹੋਏ ਆ।
ਜੀ ਜੀ। ਜੀ ਜੀ।
ਮੈਂ ਚਾਹਾਂਗਾ ਕਿ ਉਹ ਸਾਢੇ ਪੰਜ ਸੌ ਸਾਲਾਂ ਦੇ ਵਿੱਚੋਂ ਕੁਝ ਕੱਢਣਾ ਹੈ ਨਾ ਉਹਨਾਂ ਨੇ, ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਫਸੀਲ ਤੇ ਖੜੇ ਹੋ ਕੇ, ਤਖਤਾਂ ਦੇ ਜਥੇਦਾਰਾਂ ਨੂੰ ਖੜੇ ਹੋ ਕੇ ਉਹਨਾਂ ਨੂੰ ਆਵਾਜ਼ ਮਾਰੋ, ਸਿਕਲੀਗਰਾਂ ਨੂੰ, ਵਣਜਾਰੇ ਸਿੱਖਾਂ ਨੂੰ, ਅੰਬੇਦਕਰ ਦੇ ਲੋਕਾਂ ਨੂੰ।
ਜੀ। ਬਿਲਕੁਲ ਜੀ।
ਉਹ ਇਸ ਵਕਤ ਬਹੁਤ ਸਤਾਏ ਪਏ ਹੈ ਹਿੰਦੁਸਤਾਨ ਵਿੱਚ, ਉਹ ਦੁਖੀ ਹੋਏ ਪਏ ਨੇ।
ਜੀ। ਬਿਲਕੁਲ, ਹਾਂਜੀ, ਇਸ ਟਾਈਮ ਜੀ ਜੀ ਜੀ
ਉਹਨਾਂ ਨੂੰ ਆਖੋ ਕਿ ਜਿਹੜੀ ਸਾਡੇ ਤੋਂ ਪਹਿਲੋਂ ਗਲਤੀ ਹੋਈ ਸੀ, ਅੱਜ ਅਸੀਂ ਦਰੁਸਤੀ ਕਰ ਰਹੇ ਹਾਂ, ਆ ਜਾਓ।
ਜੀ। ਹਾਂਜੀ।
ਇਸ ਵਕਤ ਉਹਨਾਂ ਦੀ ਗਿਣਤੀ ਚਾਲੀ ਕਰੋੜ ਹੈ ਸਾਰਿਆਂ ਦੀ, ਤੇ ਜੇ ਚਾਲੀ ਕਰੋੜ ਨੂੰ ਤੁਸੀਂ ਉਹਦੀ ਬਾਂਹ ਫੜ ਲਓ, ਮੈਂ ਵਾਅਦੇ ਨਾਲ ਕਹਿੰਦਾ ਇੱਕ ਛੋਟਾ ਸਿੱਖ ਹੋਣ ਦੇ ਨਾਤੇ ਕਿ ਕਈ ਸਾਲ ਸਾਰਿਆਂ ਤਖਤਾਂ ਤੋਂ ਅੰਮ੍ਰਿਤ ਛਕਣ ਦੀ ਲਾਈਨ ਨਹੀਂ ਗੀ ਟੁੱਟਣੀ।
ਬਿਲਕੁਲ ਜੀ ਨਹੀਂ ਟੁੱਟਣੀ।
ਤੇ ਤੁਹਾਨੂੰ ਕਿਸੇ ਮੂਵਮੈਂਟ ਦੀ ਲੜਨ ਦੀ ਲੋੜ ਨਹੀਂ, ਹਿੰਦੁਸਤਾਨ ਹੀ ਤੁਹਾਡਾ ਹੋਵੇਗਾ।
ਬਿਲਕੁਲ ਜੀ।
ਇਹ ਮੇਰੇ ਵਿਚਾਰ ਹੈ, ਮੈਂ ਕਿਸੇ ਥੋਪਦਾ ਨਹੀਂ।
ਜੀ। ਨਹੀਂ ਜੀ, ਇਹ ਗੱਲ ਅਸਲੀਅਤ ਹੈ, ਸਹੀ ਗੱਲ ਹੈ।
ਮੈਂ ਇੱਕ ਸਿੱਖੀ ਸੋਚ ਨੂੰ ਅਸੀਂ ਰੋਜ਼ ਕਹਿੰਦੇ ਰਾਜ ਕਰੇਗਾ ਖਾਲਸਾ, ਰਾਜ ਕਰੇਗਾ ਖਾਲਸਾ।
ਜੀ। ਜੀ।
ਖਾਲਸਾ ਦਾ ਮਤਲਬ ਕੋਈ ਹਊਆ ਨਹੀਂ।
ਜੀ, ਜੀ।
ਖਾਲਸਾ ਹੁੰਦਾ ਸ਼ੁੱਧ ਲੋਕ, ਪਵਿੱਤਰ ਲੋਕ, ਖਾਲਸ ਲੋਕ, ਬਿਨਾਂ ਮਿਲਾਵਟ ਬਿਨਾਂ ਮਿਲਾਵਟ।
ਬਿਲਕੁਲ ਜਿਹਦੇ ਨਾ ਕੋਈ ਹੋਵੇ ਜੀ। ਹਾਂਜੀ।
ਤੇ ਜਿੱਦਣ ਅਸੀਂ ਉਹਨਾਂ ਗਰੀਬਾਂ ਲੋਕਾਂ ਨੂੰ ਨਾਲ ਲੈ ਲਿਆ ਨਾ, ਸਮਝ ਲਓ ਕਿ ਖਾਲਸੇ ਵਿੱਚ ਹੁਣ ਮਿਲਾਵਟ ਨਹੀਂ ਰਹੀ।
ਬਿਲਕੁਲ।
ਅਜੇ ਸਾਡੇ 'ਚ ਮਿਲਾਵਟ ਹੈ, ਇਸ ਕਰਕੇ ਅਸੀਂ ਉਹਨਾਂ ਨੂੰ ਨਹੀਂ ਲੈਣਾ ਚਾਹੁੰਦੇ ਕਿ ਸਾਡੀਆਂ ਲੀਡਰੀਆਂ ਖੁੱਸਦੀਆਂ, ਸਾਡੀਆਂ ਪ੍ਰਧਾਨਗੀਆਂ ਚਲੇ ਜਾਣੀਆਂ, ਸਾਡੀ ਸ਼ੋਹਰਤ ਨਹੀਂ ਰਹਿਣੀ, ਸਾਨੂੰ ਕਿਸੇ ਨੇ ਪੁੱਛਣਾ ਨਹੀਂ।
ਜੀ। ਜੀ।
ਜਿਹੜੀ ਗਲਤੀ ਡਾਕਟਰ ਅੰਬੇਦਕਰ ਦੀ ਬੇਇੱਜ਼ਤੀ ਕਰਕੇ ਅਸੀਂ ਕੀਤੀ ਭਜਾ ਕੇ, ਉਹਨੂੰ ਨਾ ਦੁਹਰਾਈਏ ਤੇ ਸਾਢੇ ਪੰਜ ਸੌ ਸਾਲਾਂ ਤੇ ਕਰ ਲਓ, ਤੇ ਮੈਂ ਸਮਝਦਾ ਦੁਨੀਆ ਤੇ ਤੁਹਾਡਾ ਡੰਕਾ ਵੱਜੇ।
ਬਿਲਕੁਲ ਜੀ।